ਉਏ ਜੀ ਇਹਨੇ ਕੁੱਟਿਆ ਜੀ ਬਹੁਤ ਜ਼ਿਆਦਾ ਕੁੱਟਿਆ ਸਿਰ 'ਚ ਜੱਪਲਾ ਮਾਰੀਆਂ ਜੀ ਸਿਰੇ ਸਿਰ ਕੁੱਟਿਆ ਦੋ ਦੰਦ ਹਲਾਤੇ ਹੀ ਇਹਦੇ ਮੂੰਹ 'ਚੋਂ ਖੂਨ ਆਇਆ ਨੱਕ 'ਚੋਂ ਵੀ ਖੂਨ ਆਇਆ ਹੀ ਇਹਦੇ ਉਲਟੀਆਂ ਵੀ ਆਈਆਂ ਨੇ ਬੀਪੀ ਘਟ ਗਿਆ ਤੇ ਅਸੀਂ ਡਾਕਟਰ ਦੇ ਲੈ ਕੇ ਗਏ ਫਿਰ ਬੁਖਾਰ ਆਇਆ ਜੀ ਉਹਨਾਂ ਨੇ ਜਵਾਬ ਦੇ ਤਾ ਫਿਰ ਅਸੀਂ ਭਵਾਨੀਗੜ ਵੀ ਗਏ ਆ ਜੀ ਚੱਕਰ ਆਈ ਇਹਨੇ ਇਹਦੇ ਟੀਕੇ ਲਾਈ ਗਲੂਕੋਜ਼ ਵੀ ਲੱਗੇ ਫਿਰ ਅਸੀਂ ਸਰਪੰਚ ਨੂੰ ਵੀ ਫੋਨ ਕੀਤਾ ਜੀ ਸਰਪੰਚ ਨੇ ਵੀ ਸਾਡਾ ਕੋਈ ਨਹੀਂ ਉਹ ਨਹੀਂ ਕਰਿਆ ਜੀ ਹੱਲ ਥਾਣੇ ਵਾਲਿਆਂ ਨੇ ਵੀ ਸਾਡੇ ਨਾਲ ਕੋਈ ਸਾਥ ਨਹੀਂ ਦਿੱਤਾ ਜੀ ਜਾਤੀ ਸਾਡੀ ਜਾਤੀ ਨੂੰ ਵੀ ਬਹੁਤ ਪਰਖਿਆ ਜੀ ਸਾਨੂੰ ਕਹਿੰਦੇ ਨੇ ਚੂੜੇ ਚ ਮਾਰਤਾ ਕੱਪੜੇ ਪਾੜ ਕੇ ਥਾਣੇ 'ਚ ਵਗ ਜਾਂਦੇ ਨਹੀਂ ਸਾਡੀ ਕੋਈ ਇੱਜ਼ਤੇ ਨਹੀਂ ਹੈਗੀ ਤਕਲੀਫ ਕਿੰਨੀ ਖੁੰਦੀ ਆ ਜਦੋਂ ਤੁਹਾਨੂੰ ਪਤਾ ਲੱਗਦਾ ਤੁਹਾਡੇ ਬੱਚੇ ਲੈਨੇ ਬੁਰੇ ਦੇਖ ਨਾ ਕੋਟੇ ਮਾਰੇ ਤਕਲੀਫ ਬਈ ਉਥੋਂ ਨਾ ਗਈ ਮੈਨੂੰ ਪਤਾ ਹੀ ਨਹੀਂ ਕਿੰਨਾ ਤੇ ਔਖਾ ਹੈ ਮੇਰੇ ਚੱਕਾ ਘਮਾਇ ਉਤੇ ਹਸਪੀਟਲ ਚ ਜਾਵਾ ਕਮਾਈ ਦਵਾਈ ਲਿਆਵਾ ਕੋਈ ਮੇਰੇ ਨਾਲ ਵੀ ਨਹੀਂ ਖੜਾ ਗਈ ਉਤੇ ਮੇਰੇ ਬੱਤੇ ਨੂੰ ਜੇ ਕੱਲ ਨੂੰ ਕੁਝ ਹੋਰ ਹੋ ਜਾਂਦਾ ਮੈਂ ਤਾਂ ਸਾਰੀ ਉਮਰ ਇਹਨੂੰ ਚੱਕੀ ਫਿਰ ਜਾਂਦਾ ਮੈਂ ਕੰਮ ਤੇ ਜਾਂਦਾ ਕਰ ਇਹਨੂੰ ਚੱਕਦਾ ਹੋਵੇ ਇਹ ਜਦੋਂ ਬਾਥਰੂਮ ਕਰਦਾ ਤੇ ਇਹਦੇ ਚ ਤਕਲੀਫ ਹੁੰਦੀ ਐ ਅਗਲਾ ਮੈਂ ਤਾਂ ਠਾਣੇ ਮੂਰੇ ਜਾ ਕੇ ਬੈਟੂnga ਤਾ ਨਾ ਲਾਗੇ ਜਿਹੜਾ ਕੁਛ ਹੋਊਗਾ ਮੈਂ ਤਾਂ ਉੱਥੇ ਹੀ ਮਰੂੰਗਾ ਚੱਪਲ ਗੱਡ ਗਈ ਮੇਰੇ ਮੂੰਹ ਤੇ ਮਾਰੀ ਪੈਰ ਤੇ ਮਾਰੀ ਸਿਰ ਤੇ ਮਾਰੀ ਢੂਹੀ ਤੇ ਮਾਰੀ ਲੁੱਟਾ ਦੇ ਜਦੋਂ ਅਸੀਂ ਉਹਨਾਂ ਦੇ ਲਾਂਬਾ ਲੈ ਕੇ ਗਏ ਤਾਂ ਉਹਨਾਂ ਨੇ ਮੈਨੂੰ ਵੀ ਪੁੱਠਾ ਸਿੱਧਾ ਬੋਲਿਆ ਮੈਨੂੰ ਕਹਿੰਦੇ ਨੇ ਤੁਹਾਡੀ ਕੀ ਔਕਾਤ ਆ ਤੁਸੀਂ ਤਾਂ ਚੂੜੇ ਚ ਮਾਰੋ ਚੱਪਲ ਗੱਡੀ ਮੇਰੇ ਉੱਤੇ ਤਾਣ ਲਈ ਮੈਂ ਕਿਹਾ ਮਹਾਵੀਰ ਜੀ ਇਹ ਬਹੁਤ ਮਹਿੰਗੀ ਪੈਜੀ ਤੁਹਾਨੂੰ ਚੱਪਲ ਪਰ ਉਹਨਾਂ ਨੇ ਮੇਰੀ ਸੁਣ ਹੀ ਨਹੀਂ ਅਸੀਂ ਤਾਂ ਕਾਤਲ ਵੀ ਕਰ ਦਾਂਗੇ ਆ ਗੱਲਾਂ ਕਹੀਆਂ ਨੇ ਤੈਨੂੰ ਤਾਂ ਅਸੀਂ ਮਰਵਾ ਦਾਂਗੇ ਉਹਦੇ ਜਦੋਂ ਉਹ ਬਾਥਰੂਮ ਕਰਦਾ ਹੀ ਉਦੋਂ ਉਹਦੇ ਪੇਟ 'ਚ ਪੇਨ ਹੁੰਦੀ ਆਈ ਬਹੁਤ ਜ਼ਿਆਦੇ ਦਰਦ ਆਈ ਉਹਨੂੰ ਸਾਡਾ ਕੋਈ ਹੱਲ ਕੀਤਾ ਜਾਵੇ ਆ ਸਾਡੀ ਤਾਂ ਤੁਹਾਡੇ ਅੱਗੇ ਅਪੀਲ ਆਈ ਵੀ ਸਾਡਾ ਕੋਈ ਹੱਲ ਕਰੋ ਜਦੋਂ ਮੰਗਾਂ ਦੇ ਘਰੇ ਲਾਂਬਾ ਦੇਣ ਗਿਆਗਾ ਉਹਦੀ ਘਰ ਵਾਲੀ ਮੇਰੇ ਕੰਨੀ ਆਈ ਕੰਨੀ ਮਾਇ ਮਾਰਿਆ ਛੇਰ ਮੰਗੂ ਆਈ ਮੇਰੇ ਕੰਨੀ ਉਤੇ ਮਾਂ ਕੋ ਕੁਕੜੀ ਸਿਆ ਕਹਿੰਦੇ ਮਤਲਬ ਪ੍ਰਾ ਪ੍ਰਾਸਨ ਕਰਨੀ ਹੈ ਇਹ ਉਮੀਦ ਹੈ ਜੀ ਉਸ ਕਰਨੀਓ ਮੇਰੀ ਛੇਤੀ ਛੇਤੀ ਕਾਰਵਾਈ ਹੋਵੇ ਪਰਦਾ ਸਿੱਧਾ ਪਰਦਾ ਹੋਵੇ ਨਾਮ ਕੀ ਆ ਤੇ ਕਿੰਨੇ ਵਾਰ ਆ ਨਾਮ ਇਹ ਗੁਰਜੋਤ ਸਿੰਘ ਹੀ ਕਿੰਨੇ ਵਾਰ ਆ ਮਤਲਬ 10 ਵਾਲੀ ਹਰਜੋਤ ਕੀ ਹੋਇਆ ਸੀ ਕਿੱਥੇ ਗਏ ਸੀ ਤੇ ਕੀ ਤੁਹਾਡੇ ਨਾਲ ਹੋਇਆ ਕੀ ਕਰ ਰਹੇ ਸੀ ਤੁਸੀਂ ਅਸੀਂ ਉਧਰ ਖੇਡ ਰਹੇ ਸੀ ਇੱਕ ਘਰ ਸਾਨੂੰ ਮਿਲਿਆ ਹੀ ਉੱਥੇ ਅਸੀਂ ਮਰੂਦ ਤੋੜਨ ਲੱਗੇ ਮਰੂਦ ਕੱਚੇ ਸੀ ਮਰੇ ਦੋਸਤੋ ਰੀ ਤੋੜਨ ਲੱਗੇ ਮਾ ਉੱਧਰ ਸੈਗਲੀ ਚਰਾ ਰੇ ਸੀ ਉਹਨੇ ਚ ਉਹਨਾਂ ਦੀ ਬਹੂ ਆ ਗਈ ਸਾਨੂੰ ਕੁੱਟਣ ਲੱਗੀ ਕਿੰਨਾ ਕੁੱਟਿਆ ਗਈਦਣਾ ਕੁੱਟਿਆ ਦੋ ਮੇ ਚੱਪਲ ਘੱਟ ਗਈ ਮਰੇ ਮੂੰਹ ਤੇ ਮਾਰੀ ਗਈ ਪੈਰ ਤੇ ਮਾਰੀ ਗਈ ਸਿਰ ਤੇ ਮਾਰੀ ਗਈ ਟੂਹੇ ਦਾ ਮਾਰੀ ਗਈ ਲੱਤਾਂ ਤੇ ਕਿੰਨਾ ਕੁੱਟਿਆ ਦੋ ਬਹੁਤ ਕੁੱਟਿਆ ਫਿਰ ਬਾਅਦ ਕੀ ਹੋਇਆ ਬਾਅਦ ਚ ਮ ਘਰੇ ਆ ਗਈ ਘਰੇ ਆ ਕੇ ਦੱਸਿਆ ਤਾਂ ਹਾਂਜੀ ਕੀ ਕਿਹਾ ਕਰਦਾ ਮੇਰੇ ਕਰਦੇ ਗਏ ਨਹੀਂ ਵੀ ਤੂੰ ਮਰ ਨਾਲ ਚੱਲ ਮਗਰ ਤਾਂ ਵੀ ਮੇਰੇ ਤਲ ਤਾਂ ਬਹੁਤ ਹੋ ਗੁੱਟ ਮੈ ਸੱਟਾ ਫਿਟਾਉ ਤੋਂ ਕਿੰਨੀ ਅਗੇ ਸੀ ਤਕਲੀਫ ਕਿੰਨੀ ਕੋਈ ਦਰਦ ਕਿੰਨਾ ਗਿਆ ਬਾਅਦ ਬਹੁਤ ਹੋਈ ਫਿਰ ਕਿੱਥੇ ਲੈ ਕੇ ਗਿਆ ਤੂੰ ਡਾਕਟਰ ਦੇ ਕਿੰਨਾ ਟਾਈਮ ਰਹੇ ਤੁਸੀਂ 2 ਮਿੰਟੀ ਹਾਂ ਸੰਗਰੂਰ ਹਸਪੀਟਲ ਕਿੰਨਾ ਟਾਈਮ ਨੇ ਹੋਤਾ ਤਿੰਨ ਦਿਨੀ ਤੰਦੰਦ ਮੈਂ ਹਾਂ ਜੀ ਡਾਕਟਰ ਨੇ ਕੀ ਇਲਾਜ ਕੀਤਾ ਉੱਥੇ ਡਾਕਟਰ ਦੇ ਰੱਖਿਆ ਤੁਹਾਨੂੰ ਹਾਂਜੀ ਸੰਗਰੂਰ ਹਸਪਤਾਲ ਹਾਂਜੀ ਠੀਕ ਹੈ ਹਾਂ ਕੀ ਨਾਮ ਤੁਹਾਡਾ ਜੀ ਗੀਤਾ ਦੇਵੀ ਜੀ ਕਿਹੜਾ ਬੰਦਾ ਤੁਹਾਡਾ ਜੀ ਬਾਲਤ ਖੁਰਦੀ ਅੱਛਾ ਕੀ ਘਟਣਾ ਵੀ ਆ ਤੁਹਾਡੇ ਬੱਚੇ ਦੀ ਉਮਰ ਕਿੰਨੀ ਆ ਕੀ ਨਾਮ ਆ ਸਭ ਸਾਰੇ ਕਹਾਣੀ ਦੱਸ ਦੋ ਕੀ ਹੈ ਸਾਡੇ ਬੇਟੇ ਦਾ ਨਾਮ ਗੁਰਜੋਤ ਸਿੰਘ ਹੈ ਇਹਨਾਂ ਦੀ ਉਮਰ 10 ਸਾਲ ਹੈ ਇਹ ਮਰੂਦ ਲੈਣ ਗਏ ਸੀ 2-3 ਬੱਚੇ ਸੀ ਇਹਨਾਂ ਨਾਲ ਇਹ 4-5 ਜੇ ਬੱਚੇ ਗਏ ਸੀ ਮੈਨੂੰ ਨਹੀਂ ਸੀ ਪਤਾ ਮੈਂ ਕੰਮ ਤੇ ਗਈ ਹੋਈ ਸੀ ਜਦੋਂ ਮੈਂ ਆਈ ਤਾਂ ਮੇਰੇ ਬੇਟੇ ਨੂੰ ਬਹੁਤ ਕੁੱਟਿਆ ਈ ਜਦੋਂ ਅਸੀਂ ਉਹਨਾਂ ਦੇ ਲਾਂਬਾ ਲੈ ਕੇ ਗਏ ਤਾਂ ਉਹਨਾਂ ਨੇ ਮੈਨੂੰ ਵੀ ਪੁੱਠਾ ਸਿੱਧਾ ਬੋਲਿਆ ਈ ਮੈਨੂੰ ਕਹਿੰਦੇ ਨੇ ਤੁਹਾਡੀ ਕੀ ਔਕਾਤ ਆ ਤੁਸੀਂ ਤਾਂ ਚੂੜੇ 'ਚ ਮਾਰੋ ਕੱਪੜੇ ਪਾੜ ਕੇ ਕਹਿੰਦੇ ਥਾਣੇ 'ਚ ਵਗ ਜਾਨੇ ਹੋ ਤੁਹਾਡੀ ਸਾਡੇ ਲਵੇ ਔਕਾਤ ਤੇ ਕੀ ਆ ਅਸੀਂ ਤਾਂ ਬਹੁਤ ਜਣੇ ਕੁੱਟਤੇ ਤੁਸੀਂ ਤਾਂ ਫਿਰ ਵੀ ਕੀ ਹੋਂ ਉਹਨਾਂ ਨੇ ਚੱਪਲ ਕੱਢੀ ਮੇਰੇ ਤੇ ਤਾਣ ਲਈ ਮੈਂ ਕਿਹਾ ਮਹਾਵੀਰ ਜੀ ਇਹ ਬਹੁਤ ਮਹਿੰਗੀ ਪੈ ਜੀ ਤੁਹਾਨੂੰ ਚੱਪਲ ਪਰ ਉਹਨਾਂ ਨੇ ਮੇਰੀ ਸੁਣ ਹੀ ਨਹੀਂ ਮੇਰੇ ਪਿੱਛੇ ਆਏ ਮੈਂ ਉੱਥੋਂ ਭੱਗ ਗਈ ਇਹ ਬਾਤ ਦਾ ਵਾਜੂਗਾ ਫਿਰ ਵੀ ਉਹਨਾਂ ਨੇ ਆਹੀ ਗੱਲ ਕਹੀ ਆ ਤੁਸੀਂ ਤਾਂ ਚੂੜੇ ਚ ਮਾਰੋਂ ਤੁਸੀਂ ਤਾਂ ਚੂੜੇ ਚ ਮਾਰੋਂ ਤੁਸੀਂ ਸਾਡਾ ਕੀ ਕਰ ਲੋਂਗੇ ਤੁਸੀਂ ਤਾਂ ਕੱਪੜੇ ਪਾੜ ਕੇ ਭੱਗ ਜੋਂਗੇ ਥਾਣੇ ਚ ਉੱਥੇ ਵੀ ਅਸੀਂ ਪੈਸੇ ਦੇ ਕੇ ਬੰਦ ਕਰਾ ਦਾਂਗੇ ਅਸੀਂ ਤਾਂ ਕਾਤਲ ਵੀ ਕਰ ਦਾਂਗੇ ਆ ਗੱਲਾਂ ਕਹੀਆਂ ਨੇ ਤੈਨੂੰ ਤਾਂ ਅਸੀਂ ਮਰਵਾ ਦਾਂਗੇ ਤੇ ਬੱਚੇ ਨੂੰ ਕਿਹੜੀ ਚੀਜ਼ ਨਾਲ ਕੁੱਟਿਆ ਉਹਨਾਂ ਨੇ ਮੇਰੇ ਬੱਚੇ ਨੂੰ ਜੀ ਨਾਲੇ ਤਾਂ ਚੱਪਲਾਂ ਲਾਈਆਂ ਉਹਦੇ ਨਾਲੇ ਲੱਤਾਂ ਲਾਈਆਂ ਜੀ ਦੋਨੇ ਜੀਆਂ ਨੇ ਕੁੱਟਿਆ ਬਹੁਤ ਜ਼ਿਆਦੇ ਕੁੱਟਿਆ ਜੀ ਫਿਰ ਤੁਸੀਂ ਕਿੱਥੇ ਲੈ ਕੇ ਗਏ ਬੱਚੇ ਅਸੀਂ ਉੱਥੇ ਪਿੰਡ ਚੀ ਦਿਖਾਇਆ ਤੀ ਜੀ ਡਾਕਟਰ ਦੇ ਉਹਨਾਂ ਤੋਂ ਇਹਨੂੰ ਫਰਕ ਨਹੀਂ ਪਿਆ ਜੀ ਉਹਨਾਂ ਨੇ ਦੱਸਿਆ ਵੀ ਬੀਪੀ ਜ਼ਿਆਦੇ ਲੋ ਹੋ ਰਿਹਾ ਤੇ ਬੁਖਾਰ ਵੀ ਚੜ ਰਿਹਾ ਉਹਨਾਂ ਨੇ ਬਹੁਤ ਮਤਲਬ ਕਿ ਗਲੂਗੋਸ ਵਗੈਰਾ ਵੀ ਸਾਨੂੰ ਦੱਸਿਆ ਤੀ ਪਰ ਅਸੀਂ ਉਹਰੇ ਲਵਾਇਆ ਨਹੀਂ ਜੀ ਅਸੀਂ ਤੁਰੰਤ ਦੁਪਹਿਰ ਉੱਥੇ ਲੈ ਗਈ ਪਵਾਨੀਗੜ ਪਵਾਨੀਗੜ ਗਏ ਅਸੀਂ ਉਹਨਾਂ ਨੇ ਇੱਕ ਰਾਤ ਸਾਨੂੰ ਰੱਖਿਆ ਫਿਰ ਸਾਨੂੰ ਅਗਲੇ ਦਿਨ ਰੈਫਰ ਕਰਤੇ ਜੀ ਅਸੀਂ ਸੰਗਰੂਰ ਵਾਗ ਗਈ ਸੰਗਰੂਰ ਵਾਲਿਆਂ ਨੇ ਸਾਨੂੰ ਕੋਈ ਰਾਹ ਨਹੀਂ ਦਿੱਤਾ ਜੀ ਰਿਪੋਰਟਾਂ ਅਸੀਂ ਕਰਾਈਆਂ ਰਿਪੋਰਟਾਂ 'ਚ ਵੀ ਕੁਝ ਨਹੀਂ ਆਇਆ ਪਰ ਸਾਡਾ ਬੱਚਾ ਹਜੇ ਵੀ ਆਈ ਚੱਕਰ ਆ ਰਹੇ ਨੇ ਉਹਨੂੰ ਤੇ ਬਾਥਰੂਮ ਵਾਲੀ ਥਾਂ ਤੇ ਵੀ ਉਹਦੇ ਬਹੁਤ ਲੱਤਾਂ ਮਾਰੀਆਂ ਨੇ ਜੀ ਉਹਦੇ ਜਦੋਂ ਉਹ ਬਾਥਰੂਮ ਕਰਦਾ ਹੀ ਉਦੋਂ ਉਹਦੇ ਪੇਟ 'ਚ ਪੇਨ ਹੁੰਦੀ ਹੈ ਜੀ ਬਹੁਤ ਜਿਆਦਾ ਦਰਦ ਆਈ ਉਹਨੂੰ ਸਾਡਾ ਕੋਈ ਹੱਲ ਕੀਤਾ ਜਾਵੇ ਸੰਗਰੂਰ ਹਸਪਤਾਲ 'ਚ ਕਿੰਨੇ ਟਾਈਮ ਰਿਹਾ ਤੁਸੀਂ ਅਸੀਂ 3 ਦਿਨ ਰਹੇ ਆ ਜੀ ਸੰਗਰੂਰ ਤੀਜੇ ਦਿਨ ਸਾਨੂੰ ਸੁੱਟੀ ਦੇਤੀ ਤੀ ਜੀ ਪੁਲਿਸ ਦੇ ਕੋਲ ਕੰਪਲੇਨ ਕੀਤੀ ਫੇਰ ਅਸੀਂ ਸੁੱਟੀ ਤੋਂ ਬਾਅਦ ਪੁਲਿਸ ਕੋਲੇ ਵੀ ਗਏ ਸੀ ਜੀ ਸਾਡੇ ਬਿਆਨ ਲਿੱਤੇ ਜੀ ਸਾਡੇ ਬੱਚੇ ਦੇ ਬਿਆਨ ਲਿੱਤੇ ਪਰ ਸਾਨੂੰ ਉੱਥੋਂ ਕੋਈ ਉਮੀਦ ਨਹੀਂ ਲੱਗਦੀ ਵੀ ਸਾਡਾ ਕੋਈ ਹੱਲ ਹੋਊਗਾ। ਉਹ ਦੂਜਿਆਂ ਦੇ ਉੱਪਰ ਐਕਸ਼ਨ ਕੀਤਾ ਪੁਲਸ ਨੇ? ਨਹੀਂ ਜੀ ਉਹਨਾਂ ਉੱਪਰ ਕੋਈ ਐਕਸ਼ਨ ਨਹੀਂ ਕੀਤਾ ਜੀ ਹਜੇ। ਉਹ ਦੇਰ ਨਹੀਂ ਹੱਲ ਹੋਊਗਾ ਫਿਰ ਕੀ ਕਰਾਂਗੇ? ਪਰ ਸਾਡੀ ਤਾਂ ਤੁਹਾਡੇ ਅੱਗੇ ਅਪੀਲ ਆਈ ਵੀ ਸਾਡਾ ਕੋਈ ਹੱਲ ਕਰੋ। ਪਰਸਨ ਠੀਕ ਪਰਸਨ ਨਹੀਂ ਆ। ਕੀ ਕੀ ਪੀਲੇ। ਦੇਖੋ ਜਮਾ ਹਾਂਜੀ ਕੀ ਨਾਮ ਆ ਤੁਹਾਡਾ ਕਿਹੜਾ ਪਿੰਡਾ? ਮੇਰਾ ਨਾਮ ਜੀ ਗੁਰਪ੍ਰੀਤ ਸਿੰਘ ਜੀ, son of ਸੁਖਦੇਵ ਸਿੰਘ ਜੀ। ਮੇਰਾ ਪਿੰਡ ਛੋਟੀਵਾਲ ਦਾ ਜੀ। ਅਸਲ ਕੀ ਘਟਨਾ ਹੋਈ ਸੀ ਤੇ ਤੁਹਾਨੂੰ ਕਿਵੇਂ ਪਤਾ ਲੱਗਾ ਕਿੱਥੇ ਸੀ ਸਾਰੇ ਕਹਾਣੀ ਦੱਸੋ ਮੈਂ ਕੰਮ ਤੋਂ ਆਇਆ ਸੀਗਾ ਜੀ ਸ਼ਾਮ ਦਾ ਟਾਈਮ ਸੀ ਸਾਢੇ 6 ਵਜੇ ਦਾ ਟਾਈਮ ਸੀਗਾ ਜਦੋਂ ਮੈਂ ਕੰਮ ਤੇ ਆਇਆ ਸੀਗਾ ਜੀ ਉਦੋਂ ਬਾਅਦ ਮੇਰੇ ਬੱਚੇ ਨੂੰ ਐਂ ਤਾਂ ਕਰਕੇ ਵੀ ਗੱਲ ਹੋ ਗਈ ਵੀ ਥੱਪੜ ਲਾਇਆ ਨੇ ਠੀਕ ਹੈ ਜੀ ਜਦੋਂ ਮੈਂ ਉਹਦੇ ਘਰੇ ਲਾਂਬਾ ਦੇਣ ਗਿਆਗਾ ਠੀਕ ਹੈ ਜੀ ਉਦੋਂ ਬਾਅਦ ਕਣੀ ਉਹਦੀ ਘਰ ਵਾਲੀ ਮੇਰੇ ਕਣੀ ਆਈ ਕਣੀ ਮਾਂਏ ਮਾਰਿਆ ਛੇਰ ਮੰਗਵਾਈ ਮੇਰੇ ਕਣੀ ਠੀਕ ਹੈ ਜੀ ਤੋਂ ਦੁਬਾਰਾ ਤੇ ਮੈਂ ਉੱਥੇ ਠੰਡਾ ਹੋ ਗਿਆ ਜੀ ਠੀਕ ਆ ਮੈਂ ਬੱਚੇ ਨੂੰ ਸਮਝਾਉਣ ਲੱਗ ਗਿਆ ਐਨੇ ਚੱਕ ਕੇ ਮੈਂ ਘਰੇ ਆ ਗਿਆ ਜੀ ਠੀਕ ਹੈ ਜੀ ਤੇ ਉਦੋਂ ਬਾਅਦ ਚ ਪਤਾ ਲੱਗਿਆ ਮੈਨੂੰ ਜਿਉਂਦੇ ਘਰ ਵਾਲਿਆਂ ਨੇ ਵੀ ਮੈਨੂੰ ਕੋਲ ਉਹਨੇ ਇਹਦੇ ਥੱਪੜ ਲਾਈ ਜੀ ਕੁੱਤੇ ਵਾਂਗੂ ਕਢੀਸਿਆ ਕਹਿੰਦੇ ਜਿਹੜੇ ਲੋਕ ਉੱਥੇ ਦੱਸ ਰਹੇ ਨਹੀਂ ਜੀ ਠੀਕ ਆ ਵੀ ਮਾਰਨਾ ਵਾਂਗੂ ਕਰਕੇ ਦੀ ਜਿਹੜੇ ਲੋਕਾਂ ਨੇ ਸੜਾਇਆ ਤੁੰਗਾਂ ਨੂੰ ਵੀ ਪੈਣ ਲੱਗਿਆ ਜੀ ਵੀ ਮੈਂ ਇਹਨੂੰ ਮਾਰ ਗੂ ਉਹ ਜਦੋਂ ਉਹਦੇ ਕੰਨੀ ਗੈਲ ਪਿਆ ਉਹਨੇ ਤਾਂ ਛੱਡਿਆ ਨਹੀਂ ਮੇਰੇ ਮੁੰਡੇ ਨੂੰ ਉੱਥੇ ਮਾਰ ਦਿੰਦਾ ਮਤਲਬ ਪ੍ਰਾਸ਼ਾਸਨ ਕਰਨੀ ਇਹ ਉਮੀਦ ਹੈ ਜੀ ਉਸ ਕਰਨੀ ਮੇਰੀ ਛੇਤੀ ਛੇਤੀ ਕਾਰਵੋਇਾਂ ਪਰਦਾ ਸਿੱਧਾ ਪਰਦਾ ਹੋਵੇ ਤਕਲੀਫ ਕਿੰਨੀ ਕ ਹੁੰਦੀ ਹੈ ਜਦੋਂ ਤੁਹਾਨੂੰ ਪਤਾ ਲੱਗਦਾ ਤੁਹਾਡੇ ਬੱਚੇ ਨੇ ਬੁਰੇ ਤਰੀਕੇ ਨਾਲ ਕੁੱਟਿਆ ਮਾਰੇ ਤਕਲੀਫ ਤਾਂ ਹੀ ਉੱਥੋਂ ਲੱਗਦੀ ਮੈਨੂੰ ਪਤਾ ਹੀ ਨਹੀਂ ਕਿੰਨਾ ਤੇ ਹੁਕਾ ਯਾਰ ਮੈਨੇ ਚੱਕਾ ਕੇ ਭਾਈ ਉੱਤੇ ਹਸਪੀਟਲ ਚ ਜਾਵਾ ਕਮਾਈ ਦਵਾਈ ਲਿਆਵਾ ਕੋਈ ਮੇਰੇ ਨਾਲ ਨਹੀਂ ਖੜਾਗਾ ਹੀ ਉੱਤੇ ਤੈਨੂੰ ਚੱਪਲਾ ਨਾਲ ਉੱਤੇ ਹੈਗਾ ਉਹ ਜੀ ਨੂੰ ਕੋਈ ਦੇਣਾ ਤੈਨੂੰ ਠੀਕ ਹੈ ਕੁੱਟਿਆ ਦੀ ਬਹੁਤ ਬੇਰਮੀ ਕੁੱਟਿਆ ਲੈ ਮੇਰੇ ਬੱਚਾ ਬਿੱਥ ਸੈਣ ਵੀ ਨਹੀਂ ਹੋਇਆਗਾ ਪਰ ਉਹ ਦੂਜਾ ਮੈਨੂੰ ਲੈ ਕੇ ਵੀ ਆਇਆ ਵੀ ਚੱਲ ਭਾਈ ਠੀਕ ਹੈ ਜੀ ਮੈਨੂੰ ਸਮਝਾ ਲੰਦਾ ਇਹਨੂੰ ਬੱਤੇ ਨੂੰ ਉੱਤੇ ਰੋਕ ਕੇ ਵੀ ਖੜਾ ਕੇ ਰੋਕ ਲ ਕੇ ਬਿਠਾ ਕੇ ਦੋ ਥੱਪੜ ਮਾਰ ਦਦਾ ਤਿੰਨ ਮਾਰ ਲੰਦਾ ਮੈਨੂੰ ਫੋਨ ਕਰ ਲੰਦਾ ਮੈਨੂੰ ਬੁਲਾਉਂਦਾ ਤੀਗਨ ਮੈਨੂੰ ਦੱਸਦਾ ਵੀ ਐਂ ਤੈ ਐਂ ਕਰਕੇ ਇਹਨੇ ਉਹ ਗਿਆ ਮੈਨੂੰ ਅਮਰੂਦ ਤੋੜ ਦੇ ਕਿ ਭਾਇਆ ਦਾ ਅਮਰੂਦ ਹੈ ਤੇ ਮੇਰੇ ਬੱਤੇ ਨੂੰ ਜੇ ਕੱਲ ਨੂੰ ਕੁਝ ਹੋਰ ਹੋ ਜਾਂਦਾ ਮੈਂ ਤਾਂ ਸਾਰੀ ਉਮਰ ਇਹਨੂੰ ਚੱਕੀ ਫਿਰ ਜਾਂਦਾ ਮੈਂ ਕੰਮ ਤੇ ਜਾਉਂਦਾ ਇਹਨੂੰ ਚੱਕਦਾ ਹੋਵੇ ਹੋਰ ਵੀ ਦਿੱਕਤ ਆ ਰਹੀ ਹੈ ਬੱਚੇ ਨੂੰ ਇਹ ਜਦੋਂ ਬਾਥਰੂਮ ਕਰਦਾ ਤੇ ਟਿੱਡੂ ਚ ਤਕਲੀਫ ਹੁੰਦੀ ਹੈ ਇਹ ਤੀਨੋ ਕਿਵੇਂ ਦੇ ਦੇ ਵੀ ਐਨੀ ਛੋਟੀ ਚੀਜ਼ ਦੇ ਲਈ ਐਡਾ ਵੱਡਾ ਐਕਸ਼ਨ ਕੀਤਾ ਉਹਨਾਂ ਨੇ ਬਹੁਤ ਮਾੜੀ ਘਟਨਾ ਕਰੀ ਹੈ ਜਿਵੇਂ ਨੇ ਐਨੀ ਤਾਂ ਕਿਸੇ ਨਾਲ ਨਾ ਉਹ ਵੀ ਦੋਹੇ ਮਨ ਨਾਲ ਬਣਾਉਂ ਵੀ ਜਿਵੇਂ ਮੇਰੇ ਬੱਚਿਆਂ ਨਾਲ ਹੋਈ ਹੈ ਹਾਲੇ ਕਹਿੰਦੇ ਵੀ ਬੰਦੇ ਅਸੀਂ ਤਾਕੜਿਆਂ ਵੀ ਤੁਹਾਡੇ ਦੇ ਉਲਟ ਪਰਤਾ ਪਾਵਾਂਗੇ ਹੁਣ ਅੱਗੇ ਅਗਰ ਨਹੀਂ ਤੁਹਾਡੀ ਹੁੰਦੀ ਤਾਂ ਤੁਹਾਡਾ ਅਗਲਾ ਐਕਸ਼ਨ ਕੀ ਹੋਣਾ ਹੈ ਅਗਲਾ ਮੈਂ ਤਾਂ ਠਾਣੇ ਮੂਰੇ ਜਾ ਕੇ ਬੈਠੂੰਗਾ ਧਰਨਾ ਲਾ ਕੇ ਜਿਹੜਾ ਕੁਝ ਹੋਊਗਾ ਮੈਂ ਤਾਂ ਉੱਥੇ ਹੀ ਮਰੂੰਗਾ ਜੋ ਮੈਂਬਰ ਇਹ ਹੀ ਹੋਣਗੇ ਕੀ ਨਾਮਾ ਤੁਹਾਡਾ ਉਹਦਾ ਕੀ ਆ ਗਰਸ਼ਮ ਸਿੰਘ ਨਾਮ ਆ ਜੀ ਸਰਪੰਚ ਮੇਰੇ ਸਰਪੰਚਨੀ ਮੇਰੇ ਘਰ ਵਾਲੀ ਆ ਮੈਂ ਉਹਦੇ ਘਰ ਆਇਆ ਹੋਣਾ ਜੀ ਠੀਕ ਹੈ ਤੇ ਕੀ ਘਟਨਾ ਹੋਈ ਆ ਘਟਨਾ ਜੀ ਇਹਦੇ ਇਹਦੀ ਮਾਂ ਗਈ ਸੀ ਜੀ ਮੇਰੇ ਵੀ 8 ਵਜੇ 7 ਤੋਂ 7:00 ਲੈ ਲਓ 8:00 ਲੈ ਲਓ ਜੀ ਕਿਹੜਾ ਟਾਈਮ ਹੁੰਦਾ ਇਹ ਕਹਿੰਦੀ ਵੀ ਮੁੰਡਾ ਕੁੱਟਿਆ ਮਾਂ ਕੋਈ ਨਾ ਭਾਈ ਆਪਾਂ ਤੜਕੇ ਬੁਲਾਵਾਂਗੇ ਵੀਰੇ ਪੰਚਾਇਤ ਚੋਂ ਵੀ ਆਪਾਂ ਕਹਾਂਗੇ ਵੀ ਤੈਨੂੰ ਕਾਦੋ ਕੁੱਟਿਆ ਉਸ ਤੋਂ ਬਾਅਦ ਹੀ ਘੰਟੇ ਬਾਅਦ ਫਿਰ ਗਈ ਕਹਿੰਦੀ ਚਾਚਾ ਜੀ ਉਹਦਾ ਸਾਈ ਆ ਗਈ ਖੂਨ ਦੀ ਮੈਂ ਕਿਹਾ ਬੱਚੇ ਨੂੰ ਐ ਕਰੋ ਤੁਸੀਂ ਇਹਨੂੰ ਭਾਈ ਭਰਤੀ ਕਰ ਲਓ ਕਿਤੇ ਬੱਚਾ ਘਮ ਨਾ ਜਾਵੇ ਇਹਨੇ ਚੱਕਿਆ ਜੀ ਭਰਤੀ ਕਰ ਲਿਆ ਉਸੇ ਚਾਰ ਪੈਰ ਨੇ ਚਾਰ ਪੈਰਾਂ ਤੋਂ ਬਾਅਦ ਇਹ ਉੱਥੇ ਲੈਫਰ ਕਰਤਾ ਜੀ ਸ਼ਨੂਰ ਵਾਗੇ ਮੈਂ ਜੇ ਆਕਾ ਮੈਂ ਕੋਈ ਇਹਨਾਂ ਲੈ ਵੀ ਨਹੀਂ ਗਿਆ ਇਹਨਾਂ ਨੇ ਕੋਈ ਪੋਸਟਾਲੀ ਨੇ ਕਾਰਵਾਈ ਨਹੀਂ ਕਰੀ ਇਹ ਕਹਿੰਦੇ ਨੇ ਇਹ ਕਹਿਣ ਲੱਗੇ ਵੀ ਪੁਲਿਸ ਤਾਂ ਸਾਨੂੰ ਪਰਚਾ ਦੇਊਗੀ ਮੁੰਡੇ ਮੁੰਡੇ ਦਾ ਤਾਂ ਅਸੀਂ ਕਾਰਵਾਈ ਕਰਾਂਗੇ ਮੈਨੂੰ ਸਰਪੰਚ ਤੋਂ ਹੋਣ ਦੇ ਨਾਤੇ ਤੁਸੀਂ ਜਦੋਂ ਉਹ ਕੁੱਟਣ ਵਾਲਿਆਂ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਕੀ ਕਿਹਾ ਤੁਹਾਨੂੰ ਸਾਨੂੰ ਰਗਾ ਕਹਿੰਦਾ ਜੀ ਇਹ ਸਰਪੰਚ ਵੀ ਫੱਦੇ ਨੇ ਕਹਿੰਦਾ ਸਾਡੇ ਘਰ ਨਹੀਂ ਆਏ ਮੈਸੇਜ ਨਹੀਂ ਜਾਂਦੇ ਘਰ ਉਹ ਸਾਨੂੰ ਚੌਂਕੀ ਲਾ ਦੇਣੇ ਦੱਸਿਆ ਜੀ ਘਰੇ ਆ ਕੇ ਅਜੇ ਉਹਨਾਂ ਨਾਲ ਮੇਂ ਨਹੀਂ ਹੋਈ ਉਹਦਾ ਐਂ ਵੀ ਚਾਹ ਤੜਕੇ ਨਾ ਸਮਝੌਤਾ ਕਰਦਾਂਗੇ ਚਲ ਕੋਈ ਗੱਲ ਨਹੀਂ ਠੀਕ ਹੈ ਉਹਨੇ ਇਹੀ ਚੌਕੀਦਾਰ ਕਹਿੰਦਾ ਵੀ ਮੈਂ ਤਾਂ ਆਹ ਚੀਜ਼ ਦੇ ਜਵਾਬ ਦਿੰਦਾ ਵੀ ਉਹ ਹੀ ਆ ਜਾਵੇ ਅਸੀਂ ਨਹੀਂ ਆਂਦੇ ਠੀਕ ਹੈ ਸਰੀਕ ਬਾਲਦ ਖੁੰਦ ਦਾ ਮਾਮਲਾ ਦੀ ਬੱਚੇ ਦੀ ਕੁੱਟਮਾਰ ਦਾ ਮਾਮਲਾ ਸਾਡੇ ਆਇਆ ਕਿ ਆਹ ਉਹ ਸੌਰੀ ਸਾਡੇ ਕੋਲ ਹੀ ਕੰਮ ਲੱਗਾ ਜੀ ਸੀ ਅੰਮ੍ਰੇ ਅਸੀਂ ਸਰੇਸ਼ ਕੁਮਾਰ ਵੱਲੋਂ ਤੁਹਾਨੂੰ ਤਾਂ ਬਿਆਨ ਲਿਖ ਕੇ ਉਹਦਾ ਡੀਆਰ ਪਾਇਆ ਗਿਆ ਸਿੰਪਲ ਸਰਟਾ ਨੇ ਡਾਕਟਰ ਦੀ ਰਿਪੋਰਟ ਲਗਾਉ ਠੀਕ ਹੈ ਉਹਦੀ ਜੋ ਵੀ ਬਣਦੀ ਕਾਨੂੰਨੀ ਬਣਦੀ ਕਾਰਵਾਈ ਹੈ ਅਸੀਂ ਕਰਦੇ ਹਾਂ ਕਿ ਸਾਇਰ ਨੇ ਉਹਨਾਂ ਨੇ ਕਹਿਣ ਕਿ ਸਾਨੂੰ ਜਾਤੀ ਸੂਚਕ ਸ਼ਬਦ ਬੋਲੇ ਗਏ ਨੇ ਔਰ ਬੁਰੀ ਤਰ੍ਹਾਂ ਕੁਟ ਮਾਰ ਦਿੱਤੀ ਗਈ ਹੈ ਬੱਚੇ ਦੀ ਹਸਪੀਟਲ ਚ ਰੱਖਣਾ ਹੈ ਇਹ ਨਹੀਂ ਕੋਈ ਗਲਤ ਬਾਤ ਨਹੀਂ ਠੀਕ ਹੈ ਨਾ ਪਿੰਡ ਦੇ ਵਿੱਚੋਂ ਫਰਦਾਲ ਕਰਦੇ ਸਨ ਪਰ ਕਿ ਜੇ ਇਹ ਜੀਪ ਕਲਰ ਪ੍ਰੂਫ ਵੀ ਤਾਂ ਜਰੂਰ ਅਸੀਂ ਨੇ ਫਰਦਾਲ ਜਿਹੜੀ ਗੱਲ ਅੱਜ ਇੱਕ ਵਾਰ ਬੱਚੇ ਦੇ ਬਿਆਨ ਤੇ ਔਰ ਇਹ ਜੀ ਕੋਈ ਉਹਨਾਂ ਦੇ ਅੱਜ ਇੱਕ ਬਿਆਨ ਦੇ ਵਿੱਚ ਆਇਆ ਮੈਂਸ਼ਨ ਨਹੀਂ ਹੋ ਰਿਹਾ ਠੀਕ ਹੈ ਤੇ ਵਾਕਿਰੀ ਜੋ ਬੰਦੀ ਕਰ ਵੀ ਇਤ ਕਰੀ